ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਵੀਰਾਂ ਨੂੰ ਪਤਾ ਹੈ ਕਿ ਕੱਲ੍ਹ 1 ਤਰੀਕ ਨੂੰ ਲੋਕ ਸਭਾ ਚੋਣਾਂ ਦੀ ਜਿਹੜੀ VOTING ਹੈ, ਉਹ ਕੱਲ੍ਹ ਹੋਣੀ ਹੈ, ਆਖਰੀ ਪੜਾਅ ਜਿਹੜਾ ਪੰਜਾਬ ਦਾ। ਇਸ ਕਰਕੇ ਇਹਨੂੰ ਲੋਕ ਕਹਿੰਦੇ ਨੇ ਮਤਦਾਨ। ਮਤ ਦਾ ਮਤਲਬ ਹੈ ਅਕਲ, ਕਿ ਅਕਲ ਦੇ ਨਾਲ ਕੀਤਾ ਹੋਇਆ ਇਹ ਦਾਨ ਹੈ, ਸਾਡਾ ਸਾਰਿਆਂ ਦਾ ਹੱਕ ਹੈ। ਗੁਰੂ ਸਾਹਿਬ ਦਾ ਬੜਾ ਇਹ ਪਾਵਨ ਪਿਆਰਾ ਬਚਨ ਹੈ ਕਿ ਮਾਲਕ ਆਖਣ ਲੱਗੇ ਕਿ ਉਹ ਕੰਮ ਜਦੋਂ ਕਰੋ, ਉਹਦਾ ਰਿਜ਼ਲਟ ਕੀ ਮਿਲੇਗਾ, ਉਹਦੀ ਕਿਤੇ ਸਜ਼ਾ ਦੇ ਕਿਤੇ ਹੱਕਦਾਰ ਤੇ ਨਹੀਂ, ਭਾਗੀਦਾਰ ਤੇ ਨਹੀਂ ਬਣਾਂਗੇ ਆਪਾਂ। ਮਾਲਕ ਆਖਣ ਲੱਗੇ, ਅੱਗੋਂ ਦੇ ਜੇ ਚੇਤੀਐ ਤਾਂ ਕਾਇਤ ਮਿਲੈ ਸਜਾਈ। ਉਸ ਚੀਜ਼ ਨੂੰ ਇਹ ਮਾਲਕ ਜਿਵੇਂ ਗੁਰਬਾਣੀ ਦੇ ਅੰਦਰ ਬਖਸ਼ਿਸ਼ ਕਰਨ ਲੱਗੇ ਨਾ ਕਿ ਜਿਤ ਸੇਵਿਆ ਸੁਖ ਪਾਈਐ ਸੋ ਸਾਹਿਬ ਸਦਾ ਸੰਭਾਲੀਐ, ਜਿਤ ਕੀਤਾ ਪਾਈਐ ਆਪਣਾ ਸਾ ਘਾਲ ਬੁਰੀ ਕਿਉ ਘਾਲੀਐ। ਮੰਦਾ ਮੂਲ ਨਾ ਕੀਚੀ ਦੇ ਲੰਮੀ ਨਦਰ ਨਿਹਾਲੀਐ। ਇਸ ਕਰਕੇ ਮੇਰੇ ਵੀਰਾਂ ਨੂੰ ਬੇਨਤੀ ਹੈ, ਖਾਸ ਕਰਕੇ ਪੰਜਾਬ ਵਾਲੇ ਵੀਰਾਂ ਨੂੰ, ਕਿ ਰਾਸ਼ਨ ਮਿਲ ਜਾਣਾ, ਕੋਈ ਪੈਨਸ਼ਨ ਮਿਲ ਜਾਣੀ, ਹਜ਼ਾਰ ਹਜ਼ਾਰ ਰੁਪਇਆ ਬੀਬੀਆਂ ਨੂੰ ਦੇਣਾ, ਇਹਦੇ ਪਿੱਛੇ ਲੱਗ ਕੇ ਕਿਤੇ ਆਪਣੀ ਵੋਟ ਨੂੰ ਅਜਾਈਂ ਨਾ ਅਸੀਂ ਕਿਤੇ ਗਵਾ ਦਈਏ। ਉਹ ਕਿਸੇ ਨੇ ਬੜੀ ਪਿਆਰੀ ਘਟਨਾ ਲਿਖੀ, ਉਹ ਕਹਿਣ ਲੱਗੇ ਕਿ ਜਿਹੜਾ ਚੂਹਾ ਹੁੰਦਾ ਹੈ ਨਾ, ਉਹ ਮਾਰਿਆ ਅਕਸਰ ਇਸ ਚੀਜ਼ ਕਰਕੇ ਜਾਂਦਾ ਕਿ ਉਹ ਇਸ ਚੀਜ਼ ਨੂੰ ਭੁੱਲ ਕੇ ਬੈਠ ਜਾਂਦਾ ਕਿ ਜੇਕਰ ਮੈਨੂੰ ਕੋਈ ਚੀਜ਼ ਦੇ ਰਿਹਾ ਨਾ, ਕੋਈ ਰੋਟੀ ਦੇ ਰਿਹਾ, ਕੋਈ ਮੈਨੂੰ ਕੇਕ ਦੇ ਰਿਹਾ, ਇਹ ਮੈਨੂੰ ਫ੍ਰੀ 'ਚ ਮਿਲ ਰਿਹਾ ਹੈ। ਫ੍ਰੀ ਦੇ ਵਿੱਚ ਮਿਲੇ ਜਾਣ ਕਰਕੇ ਚੂਹਾ ਜਿਹੜਾ ਉਹ ਕੈਦ ਵਿੱਚ ਆ ਕੇ ਮਾਰਿਆ ਜਾਂਦਾ ਹੈ। ਤੁਹਾਨੂੰ ਰਾਸ਼ਨ ਦਿੱਤਾ ਗਿਆ ਹੈ, ਤੁਹਾਨੂੰ ਹਜ਼ਾਰ ਹਜ਼ਾਰ ਰੁਪਇਆ ਕਰਕੇ ਕਿ ਤੁਹਾਨੂੰ ਬੀਬੀਆਂ ਨੂੰ ਅਕਾਊਂਟ ਵਿੱਚ ਹਜ਼ਾਰ ਹਜ਼ਾਰ ਰੁਪਇਆ ਆ ਜਾਏਗਾ, ਤੁਹਾਡੇ ਬੱਸਾਂ ਦੇ ਕਿਰਾਏ ਫ੍ਰੀ ਹੋ ਜਾਣਗੇ। ਇਸ ਚੱਕਰ ਵਿੱਚ ਆ ਕੇ ਕਿਤੇ ਆਪਣੇ ਬੱਚਿਆਂ ਦਾ ਭਵਿੱਖ ਜਿਹੜਾ ਕਿਤੇ ਖੂਹ ਖਾਤੇ ਨਾ ਕਿਤੇ ਪਾ ਕੇ ਬੈਠ ਜਾਈਏ। ਕੱਲ੍ਹ ਸਾਡੇ ਸਾਰਿਆਂ ਦਾ ਮਤਦਾਨ ਹੈ। ਇਸ ਮਤ ਨੂੰ, ਇਸ ਵੋਟ ਨੂੰ ਅਕਲ ਦੇ ਨਾਲ ਸਾਰੇ ਵੀਰਾਂ ਨੇ, ਭੈਣਾਂ ਨੇ, ਬਜ਼ੁਰਗਾਂ ਨੇ ਇਹ ਆਪਣੇ ਮਤ ਨੂੰ ਦਾਨ ਕਰਨਾ ਹੈ, ਤਾਂ ਕਿ ਆਪਾਂ ਚੰਗੇ ਨੁਮਾਇੰਦੇ ਜਿਹੜੇ ਹਨ ਉਹ ਚੁਣ ਕੇ ਅਸੀਂ ਆਪਣੇ ਲੋਕ ਸਭਾ ਦੇ ਵਿੱਚ ਜਿਤਾ ਕੇ ਭੇਜ ਸਕੀਏ, ਤਾਂ ਅਸੀਂ ਆਪਣੇ ਪੰਜਾਬ ਦੀ ਹੱਕ ਦੀ ਜਿਹੜੀ ਹੈ ਗੱਲ ਕਰ ਸਕਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।